ਦੋਸਤੋ, ਅੱਜ ਗੱਲ ਕਰ ਰਹੇ ਹਾਂ ਉਹਨਾਂ ਮੁਲਕਾਂ ਦੀ ਜਿਹੜੇ ਵਰਕ ਪਰਮਿਟ ਹੀ ਨਹੀਂ ਦਿੰਦੇ, ਬਲਕਿ ਉੱਥੇ ਪਰਮਾਨੈਂਟਲੀ ਸੈਟਲ ਹੋਣ ਦੇ ਲਈ ਕੁਝ ਸਹੂਲਤਾਂ ਵੀ ਦਿੰਦੇ ਨੇ। ਤੇ ਜਿਉਂ-ਜਿਉਂ ਭਾਰਤੀ ਜਿਹੜੇ ਵਿਦਿਆਰਥੀ ਆ, ਇਹਨਾਂ ਦਾ ਮੋਹ ਕੈਨੇਡਾ ਵੱਲੋਂ ਟੁੱਟ ਰਿਹਾ ਹੈ, ਤਾਂ ਇਹ ਹੋਰਨਾਂ ਥਾਵਾਂ ਵੱਲ ਜਾਣ ਦੀ ਸੋਚ ਰਹੇ ਨੇ। ਕੈਨੇਡਾ ਤੇ ਅਮਰੀਕਾ ਵਿੱਚ ਪ੍ਰਵਾਸੀ ਜਿਹੜੇ ਨੀਤੀ ਦੇ ਵਿੱਚ ਬਦਲਾਅ ਹੋਏ ਨੇ, ਉਹਨਾਂ ਕਾਰਨ ਇਹ ਵਿਦਿਆਰਥੀ ਹੁਣ ਹੋਰਨਾਂ ਮੁਲਕਾਂ ਵੱਲ ਵੇਖ ਰਹੇ ਨੇ। ਇਹਨਾਂ ਮੁਲਕਾਂ ਦੇ ਵਿੱਚ ਜ਼ਿਆਦਾਤਰ ਯੂਰਪ ਦੇ ਮੁਲਕ ਨੇ। ਪਹਿਲਾਂ ਇਹਨਾਂ ਦੀ ਜਿਹੜੀ ਪਹਿਲੀ ਪਸੰਦ ਸੀ, ਉਹ ਕੈਨੇਡਾ ਸੀ, ਕਿਉਂਕਿ ਉੱਥੇ ਜਾ ਕੇ PR ਲੈਣਾ, ਪਰਮਿਟ ਲੈਣਾ ਸੁਖਾਲਾ ਸੀ, ਜਿਹੜਾ ਹੁਣ ਕਾਫੀ ਔਖਾ ਹੋ ਗਿਆ ਹੈ, ਕਿਉਂਕਿ ਕੈਨੇਡਾ ਨੇ ਆਪਣੀ ਪ੍ਰਵਾਸੀ ਨੀਤੀ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ ਨੇ। ਸੋ ਇਸ ਤਰ੍ਹਾਂ ਕੈਨੇਡਾ ਨੇ ਤਾਂ ਇਹ ਰੂਲ ਸਖਤ ਕਰ ਦਿੱਤੇ ਨੇ। ਉੱਧਰ ਅਮਰੀਕਾ ਵਿੱਚ ਵੀ ਰਾਸ਼ਟਰਪਤੀ ਟਰੰਪ ਜਨਵਰੀ 20 ਨੂੰ ਆਪਣਾ ਅਹੁਦਾ ਸੰਭਾਲ ਲੈਣਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਇਹ ਇਸ਼ਾਰਾ ਦਿੱਤਾ ਹੈ ਕਿ ਉਹ ਪ੍ਰਵਾਸੀ ਨੀਤੀ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਕਰਨਗੇ ਔਰ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਉੱਥੇ ਪ੍ਰਵਾਸੀ ਜਾਂਦੇ ਨੇ, ਉਹਨਾਂ ਤੇ ਸਖਤੀ ਕੀਤੀ ਜਾਏਗੀ ਤੇ ਬਾਕੀ ਵੀ ਜਿਹੜੀ ਨੀਤੀ ਹੈ, ਉਹ ਰਿਵਿਊ ਕੀਤੀ ਜਾਏਗੀ। ਇਸ ਦੇ ਮੱਦੇਨਜ਼ਰ ਹੁਣ ਜਿਹੜੇ ਵਿਦਿਆਰਥੀ ਆ, ਉਹ ਹੋਰ ਮੁਲਕਾਂ ਵੱਲ ਵੇਖ ਰਹੇ ਨੇ। ਜਿੱਥੋਂ ਤੱਕ ਗੱਲ ਹੈ ਯੂਕੇ ਦੀ, ਯੂਕੇ ਵਿੱਚ ਪਹਿਲਾਂ ਹੀ ਸੈਟਲ ਹੋਣਾ ਬਹੁਤ ਔਖਾ ਸੀ ਤੇ ਉੱਥੋਂ ਦੇ ਵੀ ਜਿਹੜੇ ਨਿਯਮ ਨੇ, ਕਾਫੀ ਸਖਤ ਨੇ। ਆਸਟ੍ਰੇਲੀਆ ਨੇ ਵੀ ਦੇਖੋ ਦੇਖੀ ਕਾਫੀ ਜਿਹੜੀ ਹੈ ਆਪਣੀ ਪ੍ਰਵਾਸੀ ਨੀਤੀ ਆ, ਉਹਦੇ ਵਿੱਚ ਸਖਤੀ ਲੈ ਆਂਦੀ ਹੈ ਔਰ ਪਿੱਛੇ ਜਿਹੇ ਉਹਨਾਂ ਨੇ ਵੀਜ਼ਾ ਫੀਸ ਦੇ ਵਿੱਚ ਵੀ ਜਿਹੜਾ ਉਹ ਵਾਧਾ ਕੀਤਾ ਹੈ। ਇਸ ਕਰਕੇ ਇਹ ਵਿਦਿਆਰਥੀ ਇੱਧਰ ਜਾਣ ਲਈ ਵੀ ਹੁਣ ਘੱਟ ਹੀ ਮੂੰਹ ਕਰ ਰਹੇ ਨੇ। ਵਿਦੇਸ਼ ਮੰਤਰਾਲਿਆਂ ਦੇ ਅੰਕੜਿਆਂ ਵਿੱਚ ਦੱਸਿਆ ਗਿਆ ਹੈ ਕਿ ਕਰੀਬ ਕੋਈ 14 ਲੱਖ ਵਿਦਿਆਰਥੀ ਇਸ ਸਾਲ ਵਿਦੇਸ਼ਾਂ ਵਿੱਚ ਪੜ੍ਹਨ ਗਏ ਸਨ, ਜਿਸ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਵਿਦਿਆਰਥੀ ਉਹ ਕੈਨੇਡਾ ਵਿੱਚ ਗਏ। ਉਸ ਤੋਂ ਬਾਅਦ ਉਹਨਾਂ ਦੇ ਜਿਹੜੀ ਦੂਜੀ ਜਗ੍ਹਾ ਜਿਹੜੀ ਉਹਨਾਂ ਨੂੰ ਪਸੰਦ ਸੀ, ਉਹ ਸੀ ਅਮਰੀਕਾ, ਅਮਰੀਕਾ ਵਿੱਚ ਗਏ। ਉਸ ਤੋਂ ਬਾਅਦ ਉਹਨਾਂ ਨੇ ਆਸਟ੍ਰੇਲੀਆ ਵਿੱਚ ਗਏ ਔਰ ਜਰਮਨੀ ਵਿੱਚ ਗਏ ਔਰ ਯੂਕੇ ਵਿੱਚ ਗਏ। ਇਹਨਾਂ ਸਾਰਿਆਂ ਨੂੰ ਮਿਲਾ ਕੇ ਕੋਈ 14 ਲੱਖ ਦੇ ਕਰੀਬ ਵਿਦਿਆਰਥੀ ਜਿਹੜਾ ਹੈ, ਇੱਕ ਸਾਲ ਦੇ ਵਿੱਚ ਵਿਦੇਸ਼ਾਂ ਵਿੱਚ ਪੜ੍ਹਨ ਲਈ ਜਾਂਦਾ ਹੈ।
ਪਰ ਕਿਉਂਕਿ ਹੁਣ ਸਾਰੇ ਹੀ ਦੇਸ਼ ਜਿਹੜੇ ਆ, ਉਹ ਆਪੋ ਆਪਣੇ ਜਿਹੜੇ ਪ੍ਰਵਾਸੀ ਨੀਤੀ ਹੈ ਇਹਨਾਂ ਦੀ, ਜਿਹੜੀ ਇਮੀਗ੍ਰੇਸ਼ਨ ਦੀ ਜਿਹੜੀ ਪਾਲਿਸੀ ਹੈ, ਉਸ ਨੂੰ ਸਖਤ ਕਰ ਰਹੇ ਨੇ। ਇਸ ਕਰਕੇ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਯੂਰਪੀ ਦੇਸ਼ਾਂ ਵੱਲ ਨੇ। ਤੇ ਇਸ ਸੰਬੰਧ ਵਿੱਚ ਅਸੀਂ ਮਾਹਰਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਮਾਹਰਾਂ ਦਾ ਕਹਿਣਾ ਹੈ ਕਿ ਹੁਣ ਇਹ ਵਿਦਿਆਰਥੀ ਯੂਰਪੀ ਦੇਸ਼ਾਂ ਨੂੰ ਇੱਕ ਚੰਗਾ ਬਦਲ ਸਮਝਦੇ ਨੇ ਤੇ ਉਹ ਇਟਲੀ, ਜਰਮਨੀ, ਫਿਨਲੈਂਡ, ਡੈਨਮਾਰਕ ਵਰਗੇ ਜਿਹੜੇ ਸ਼ਹਿਰ ਨੇ ਜਾਂ ਦੇਸ਼ ਨੇ, ਜਿਨ੍ਹਾਂ ਦੇ ਵਿੱਚ ਉਹ ਜਾਣਾ ਚਾਹੁੰਦੇ ਨੇ ਤੇ ਇਹਨਾਂ ਦੇ ਵਿੱਚ ਇਹ ਸਮਝਦੇ ਨੇ ਕਿ ਉੱਥੇ ਜਾ ਕੇ ਇਹਨਾਂ ਨੂੰ ਪਰਮਿਟ ਵੀ ਮਿਲ ਜਾਏਗਾ ਔਰ ਉੱਥੇ ਪੱਕੇ ਹੋਣ ਦੇ ਲਈ ਸਹੂਲਤਾਂ ਵੀ ਮਿਲਣਗੀਆਂ। ਇਸ ਤੋਂ ਇਲਾਵਾ ਕੁਝ ਵਿਸ਼ਵ ਦੇ ਵਿੱਚ ਐਸੇ ਦੇਸ਼ ਨੇ ਜਿਨ੍ਹਾਂ ਵਿੱਚ ਯੂਨੀਵਰਸਿਟੀਆਂ ਜਿਹੜੀਆਂ ਉਹ ਮਾਸਟਰ ਡਿਗਰੀ, ਯਾਨੀ ਕਿ ਐਮਏ ਦੀ ਡਿਗਰੀ ਜਿਹੜੀ ਆ, ਉਹ ਮੁਫਤ ਕਰਾਉਂਦੀਆਂ ਨੇ, ਪਰ ਉੱਥੇ ਥੋੜ੍ਹੀ ਭਾਸ਼ਾ ਦੀ ਪ੍ਰੋਬਲਮ ਆਉਂਦੀ ਏ, ਕਿਉਂਕਿ ਉਹ ਭਾਸ਼ਾ ਸਾਡੇ ਭਾਰਤੀ ਵਿਦਿਆਰਥੀਆਂ ਨੂੰ ਆਉਂਦੀ ਨਹੀਂ, ਜਿਸ ਕਰਕੇ ਉਹਨਾਂ ਨੂੰ ਉੱਥੇ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਸੋ ਹੁਣ ਇਹਨਾਂ ਵਿਦਿਆਰਥੀਆਂ ਨੇ ਇਹ ਸੋਚਣਾ ਹੈ ਕਿ ਇਹਨਾਂ ਨੇ ਯੂਰਪੀ ਦੇਸ਼ਾਂ ਦੇ ਵਿੱਚ ਜਾਣਾ ਹੈ ਜਾਂ ਨਹੀਂ, ਜਾਂ ਆਪਣੇ ਦੇਸ਼ ਵਿੱਚ ਹੀ ਰਹਿ ਕੇ ਜਿਹੜੀ ਉੱਚ ਸਿੱਖਿਆ ਹੈ ਉਹ ਪ੍ਰਾਪਤ ਕਰਨੀ ਹੈ, ਕਿਉਂਕਿ ਸਾਡੇ ਦੇਸ਼ ਵਿੱਚ ਵੀ ਹੁਣ ਉੱਚ ਸਿੱਖਿਆ ਵੱਲ ਧਿਆਨ ਦਿੱਤਾ ਜਾ ਰਿਹਾ ਹੈ ਤੇ ਉਸ ਦੇ ਵਿੱਚ ਨਵੇਂ ਕੋਰਸ ਜਿਹੜੇ ਵਿਦੇਸ਼ਾਂ ਵਿੱਚ ਚਲਾਏ ਜਾਂਦੇ ਸੀ, ਜਿਨ੍ਹਾਂ ਕਰਕੇ ਵਿਦਿਆਰਥੀ ਉੱਧਰ ਜਾਂਦੇ ਸੀ, ਉਹ ਇੰਟਰੋਡਿਊਸ ਕੀਤੇ ਜਾ ਰਹੇ ਨੇ ਤੇ ਜੇਕਰ ਵਿਦਿਆਰਥੀ ਆਪਣੇ ਮੁਲਕ ਵਿੱਚ ਵੀ ਪੜ੍ਹਨਾ ਚਾਹਣ ਤਾਂ ਉਹ ਪੜ੍ਹ ਸਕਦੇ ਨੇ। ਇਸ ਦੇ ਬਾਅਦ ਮੈਂ ਹੋਰ ਅਪਡੇਟ ਜਿਹੜੀ ਹੈ ਉਹ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਵਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।